ਓਮ ਗੰ ਗਣਪਤੇ ਨਮः। ਜੈ ਮਾਂ ਸਰਸਵਤੀ ਜੀ ਕੀ। ਸਰਵ ਮੰਗਲ ਮਾਂਗਲੇ ਸ਼ਿਵੇ ਸਵਾਰਥੇ ਸਾਧਿਕੇ ਸ਼ਰਣੇ ਤ੍ਰੰਬਕੇ ਗੌਰੀ ਨਾਰਾਇਣੀ ਨਮੋਸਤੁਤੇ ਨਮਸਤੁਤੇ। ਜੈ ਮਾਂ ਸਰਸਵਤੀ ਜੀ ਕੀ। ਸਭਨਾਂ ਨੂੰ ਡਾਕਟਰ ਸੁਨੀਤਾ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਭਨਾਂ ਨੂੰ ਰਾਮ ਰਾਮ ਜੀ। ਸਭਨਾਂ ਨੂੰ ਜੈ ਸ਼੍ਰੀ ਕ੍ਰਿਸ਼ਨ, ਰਾਧੇ ਕ੍ਰਿਸ਼ਨ ਜੀ। ਓਮ ਭਗਵਤ ਵਾਸੁਦੇਵਾਏ ਨਮः। ਅੱਜ ਦੀ ਜਿਹੜੀ ਰਚਨਾ ਹੈਗੀ ਹੈ ਜੀ, ਉਹ ਹੈਗੀ ਹੈ ਸੁੱਚੇ ਮੋਤੀ ਸੰਦੇਸ਼, ਜਿਹੜੀ ਸਾਡੀ ਜਿਹਦਾ ਸਮਰਪਣ ਹੈ ਸ਼੍ਰੀ ਸੀ ਆਈ ਐਸ ਐਫ ਮੁਲਾਜ਼ਮ ਮਿਸ ਕੁਲਵਿੰਦਰ ਕੌਰ ਹੋਰਾਂ ਨੂੰ। ਸੁੱਚੇ ਮੋਤੀ ਸੰਦੇਸ਼। ਨੀ ਸੁਣ ਔਰਤ ਤੀਵੀਂ, ਨੀ ਨਾਰੀ ਧਰਤੀ ਦੀਏ, ਦੇਸ਼ ਮੇਰੇ ਦੀਏ, ਤੂੰ ਧਰਤੀ ਐ, ਤੂੰ ਮਮਤਾ ਮਹਾਸਾਗਰ ਐ, ਉੱਚ ਪਾਏ ਕਿਰਦਾਰ ਆਲੀਏ, ਤੂੰ ਅਣਖ ਐ, ਇੱਕ ਸੋਚ ਬੰਗਾਰ ਐ। ਤੂੰ ਰਾਜਕੁਮਾਰੀ, ਤੂੰ ਸੁਆਣੀ ਐ, ਤੂੰ ਤਾਂ ਸੁਭਾਗਣੇ ਨਗ ਮੋਤੀ ਵਿਚਾਰਾਂ ਆਲੀ, ਭਲਾ ਮਹਿਲਾਂ ਕੀ ਮਹਾਰਾਣੀ ਐ। ਜੋ ਅੱਜ ਕੱਲ੍ਹ ਤੇਰੇ ਮਾਂ ਦਿਸ ਰਹੇ ਆ ਕੁਲੱਛਣ, ਭਲਾ ਭੂਤਨੀਆਂ ਪ੍ਰੇਤਨੀਆਂ ਡੈਣਾਂ ਆਲੇ ਜੀ, ਉਹ ਤਾਂ ਨਾਰੀਏ ਮਾਂ ਦੇਵੀ ਦੁਰਗਾ ਭਲਾ ਸ਼ਹੀਦੀਆਂ ਦੇਣ ਆਲੀਆਂ ਮਾਤਾਵਾਂ ਕੀ ਸੋਚ ਲਈ ਬੜੇ ਮੰਦਭਾਗੇ ਨੇ। ਕੱਲ੍ਹ ਜੋ ਹੋਇਆ ਚੰਡੀਗੜ੍ਹ ਏਅਰਪੋਰਟ 'ਤੇ, ਇੱਕ ਇਤਿਹਾਸ ਹੀ ਹੈ ਬਈ। ਕੱਲ੍ਹ ਕੀ ਕਹਾਣੀ ਸੱਚੀ ਮੁੱਚੀ ਇੱਕ ਸੋਈ ਭਟਕੀ ਧੀ ਧਿਆਣੀ ਨੂੰ ਜਗਾਣ ਕੀ ਲਹਿਰ ਜਨਮੀ ਬਣੀ ਹੈ। ਸੱਚ ਜਾਣਿਓ ਲੋਕੋ, ਐਸ ਸਮਾਜ ਦਾਸੀ ਕਲਮ ਕੀ ਨਾਇਕਾ ਸਰਸਵਤੀ ਮਹਾਲਕਸ਼ਮੀ ਸੁਗੰਧ ਮਾਤਾ ਜਾਗੀ ਹੈ। ਦੇਖੋ ਜ਼ਰਾ ਸੀ ਆਈ ਐਸ ਐਫ ਮੁਲਾਜ਼ਮ ਕੁਲਵਿੰਦਰ ਕੌਰ ਰੂਹ ਕਾ, ਸਾਰੀਆਂ ਦੇਸ਼ ਕੀਆਂ ਤੀਵੀਆਂ ਕੀ ਇੱਜ਼ਤ ਆਬਰੂ ਆਲਾ ਭਾਰ ਕਿਵੇਂ ਧਰਗੀ ਆਪ ਤੇ। ਅੱਜ ਕੱਲ੍ਹ ਘਰਾਂ ਮਾ ਤੀਵੀਆਂ ਰਿਵਾਜ ਪਾ ਲਿਆ ਵਾਲ ਖੋਲ ਕਾ ਕਾਲੀ ਕਾਲੀ ਕਰਕੇ ਸਭਨਾਂ ਨੂੰ ਡਰਾਣ ਕਾ। ਲਓ ਸਬਕ ਸੁਗੰਧਮਈ ਨੂੰ ਕਾਲੀ ਕਾਲੀ ਕਹਿਣ ਆਲਿਓ। ਦੇਸ਼ ਕਿਆ ਦੀਨ ਦੁਨੀਆ ਵਿਚਲੀ ਔਰਤ ਨੂੰ ਵੀ ਦਾਗੀ ਹੋਣੋਂ ਬਚਾ, ਜਿਹੜੀ ਆਪਦੀ ਰੋਟੀ ਰੋਜੀ ਦਾਅ 'ਤੇ ਲਗਾ ਗਈ।
ਅਸਲ ਮਾ ਕਲੰਡਰ ਮਾ ਕਾਲੀ ਦਿਸਣ ਵਾਲੀ ਕੀ ਖੁਸ਼ਬੂ, ਜੋ ਸੁਗੰਧ ਸਰਸਵਤੀ ਔਰ ਮਾਤਾ ਮਹਾਲਕਸ਼ਮੀ ਕੀ ਬਰਕਤ ਹੈ, ਅੱਜ ਐਸ ਪੰਜਾਬਣ ਮੈਂ ਮਾਂ ਮੈਂ ਦੇਖੀ ਪਰਖੀ। ਸਲੂਟ ਹੈ ਤੇਰੇ ਕਿਰਦਾਰ ਨੂੰ, ਦੇਸ਼ ਨੂੰ ਖੁਸ਼ਬੋਈ ਵੰਡਣ ਵਾਲੀਏ, ਖੁਸ਼ਬੋਈ ਵੰਡਣ ਵਾਲੀਏ ਜਵਾਨ ਬੱਚੀਏ। ਇਹ ਜਿਹੜੀਆਂ ਬਹਿਰੂਪਣਾਂ ਹੈ ਨਾ, ਐਸੇ ਕੰਮ ਕਰਦੀਆਂ ਇਹ ਘਰਾਂ ਦੇ ਵਿੱਚ ਡਰਾਮੇ ਕਰਦੀਆਂ ਬੰਦਿਆਂ ਨੂੰ ਟੌਰਚਰ ਕਰਨ ਲਈ, ਇਹਦਾ ਜਿਹੜਾ ਭੁਗਤਾਨ ਆ ਨਾ, ਬਹੁਤ ਮਾੜਾ ਹੁੰਦਾ ਏ। ਸੋ ਇਹਨਾਂ ਚੀਜ਼ਾਂ ਚੋਂ ਨਿਕਲੋ, ਠੀਕ ਹੈ। ਤੇਰੇ ਕਿਰਦਾਰ ਨੂੰ ਦੇਸ਼ ਤੇਰੇ ਕਿਰਦਾਰ ਨੂੰ ਦੇਸ਼ ਨੂੰ ਖੁਸ਼ਬੋਈ ਵੰਡਣ ਵਾਲੀਏ ਜਵਾਨ ਬੱਚੀਏ, ਸਲੂਟ ਹੈ ਮੇਰਾ। ਨੀ ਤੂੰ ਸੁਚੱਜੀਏ ਸੁਲੱਖਣੀਏ, ਅੱਜ ਦੱਸ ਗਈ ਕਿ ਤੂੰ ਆ ਹੈ ਜਿਹਦੇ ਕੰਜਕ ਮਨ ਪੈਰ ਧੋਂਦੇ ਨੇ ਪਿਆਰੇ। ਦੇਖੋ ਸਮਝੋ ਧਰਤੀ ਲਾਡਲਿਓ, ਉੱਚ ਕਿਰਦਾਰ ਵਾਲੀ ਪੰਜਾਬਣ ਸਭਨਾਂ ਲਈ ਵਾਤਾਵਰਨ ਸੁਚੱਜਾ, ਵਾਤਾਵਰਨ ਸੁਚੱਜਾ। ਦੇਖੋ ਸਮਝੋ ਧਰਤੀ ਲਾਡਲਿਓ, ਉੱਚ ਕਿਰਦਾਰ ਵਾਲੀ ਪੰਜਾਬਣ ਸਭਨਾਂ ਲਈ ਵਾਤਾਵਰਨ ਸੁਚੱਜਾ ਬਣਾਉਣ ਦਾ ਇੱਕ ਸੰਦੇਸ਼ ਘੜ ਗਈ। ਵਾਹ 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 ਧਰਤੀ ਮੁਟਿਆਰੇ, ਸੁੱਚੇ ਮੋਤੀ ਤੇਰੇ ਰਹਿਣੇ ਸਹਿਣੇ। ਲੈ ਲਓ ਭਾਈ ਆਹ ਸੰਦੇਸ਼ ਲੈ ਲਓ। ਸੁੱਤੇ ਜੋ ਦੇਹਾਂ ਕੀ ਮੁਸਕਾਂ ਮਾਂ, ਸੁੱਤੇ ਜੋ ਦੁੱਧ ਮਲਾਈ ਮੱਖਣ ਛੱਡ ਗੰਦੇ ਨਸ਼ਿਆਂ ਮਾਂ, ਭਲਾ ਜੀ ਅੰਦਰਲੇ ਸਵਾਦਾਂ ਮਾਂ, ਤੇ ਨਿਕਲਣ ਨੂੰ ਹੀਰੇ ਜਜ਼ਬੇ ਜਜ਼ਬਾਤ ਜ਼ਮੀਰ ਵਜੂਦ। ਅੱਜ ਧੀ ਧਿਆਣੀ ਕੁਲਵਿੰਦਰ ਸਾਂਭਣ ਨੂੰ ਸਭ ਨੂੰ ਕਹਿ ਗਈ, ਸਭ ਨੂੰ ਕਹਿ ਗਈ। ਧੰਨਵਾਦ ਜੀ।